ਭਾਰਤ ਦੇ ਸਾਬਕਾ ਐਂਬੈਸਡਰ ਅਤੇ ਅੰਮ੍ਰਿਤਸਰ ਤੋਂ ਭਾਜਪਾ ਦੇ ਲੋਕ ਸਭਾ ਉਮੀਦਵਾਰ ਰਹੇ ਤਰਨਜੀਤ ਸਿੰਘ ਸੰਧੂ ਅੱਜ ਅੰਮ੍ਰਿਤਸਰ ਉੱਤਰੀ ਹਲਕੇ ਵਿੱਚ ਲੋਕਾਂ ਨਾਲ ਮੁਲਾਕਾਤ ਕਰਨ ਪਹੁੰਚੇ। ਇਸ ਦੌਰਾਨ ਉਹਨਾਂ ਨੇ ਇਲਾਕੇ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਸਥਾਨਕ ਵਿਕਾਸ ਮੁੱਦਿਆਂ ਤੇ ਗੱਲਬਾਤ ਕੀਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੰਧੂ ਨੇ ਕਿਹਾ ਕਿ ਉਹ ਇੱਥੇ ਲੋਕਾਂ ਦੀ ਹਾਲਤ ਜਾਣਨ ਅਤੇ ਉਹਨਾਂ ਦੀਆਂ ਲੋੜਾਂ ਨੂੰ ਸਮਝਣ ਆਏ ਹਨ। ਉਹਨਾਂ ਨੇ ਖਾਸ ਤੌਰ ਤੇ ਮਹਿਲਾਵਾਂ ਦੀ ਵੱਡੀ ਗਿਣਤੀ ਵਿੱਚ ਮੌਜੂਦਗੀ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਅੰਮ੍ਰਿਤਸਰ ਦੀ ਜਨਤਾ ਅੱਜ ਵੀ ਵਿਕਾਸ ਨੂੰ ਹੀ ਸਭ ਤੋਂ ਪਹਿਲਾ ਮੁੱਦਾ ਮੰਨਦੀ ਹੈ। ਸੰਧੂ ਨੇ ਕਿਹਾ ਕਿ ਜਦੋਂ ਉਹ ਪਹਿਲੀ ਵਾਰ ਅੰਮ੍ਰਿਤਸਰ ਦੇ ਵਿਕਾਸ ਬਾਰੇ ਗੱਲ ਕਰ ਰਹੇ ਸਨ, ਤਦੋਂ I T sector ਸਭ ਤੋਂ ਮਹੱਤਵਪੂਰਨ ਮੁੱਦਾ ਸੀ, ਪਰ ਸ਼ਹਿਰ ਇਸ ਖੇਤਰ ਵਿੱਚ ਕਾਫੀ ਪਿੱਛੇ ਰਹਿ ਗਿਆ। ਅੱਜ ਦੁਨੀਆ ਅੱਗੇ ਵੱਧ ਕੇ ਆਰਟੀਫਿਸ਼ਲ ਇੰਟੈਲੀਜੈਂਸ ਤੱਕ ਪਹੁੰਚ ਚੁੱਕੀ ਹੈ, ਪਰ ਅਸੀਂ ਅਜੇ ਵੀ I T ਦੇ ਪੱਧਰ ਤੱਕ ਨਹੀਂ ਪਹੁੰਚੇ। ਉਹਨਾਂ ਨੇ ਅਪੀਲ ਕੀਤੀ ਕਿ ਮਾਪੇ ਆਪਣੇ ਬੱਚਿਆਂ ਦੀ ਸਿੱਖਿਆ ਤੇ ਵਧੇਰੇ ਧਿਆਨ ਦੇਣ, ਕਿਉਂਕਿ ਭਵਿੱਖ ਲਈ ਹੁਨਰ ਅਤੇ ਕਾਬਲੀਅਤ ਸਭ ਤੋਂ ਜ਼ਰੂਰੀ ਹੁੰਦੀ ਹੈ।
ਹਾਂਜੀ ਸੰਧੂ ਸਾਹਿਬ।
ਤੁਸੀਂ ਦੇਖ ਹੀ ਰਹੇ ਹੋ, ਇੱਥੇ ਲੋਕਾਂ ਨੂੰ ਮਿਲਣ ਆਏ ਆ ਔਰ ਖਾਸ ਤੌਰ ਤੇ ਸਾਡੀਆਂ ਭੈਣਾਂ ਇੰਨੇ ਨੰਬਰਸ 'ਚ ਹੈਗੀਆਂ ਨੇ। ਅੰਮ੍ਰਿਤਸਰ ਦੀ ਡਿਵੈਲਪਮੈਂਟ ਦਾ ਹੀ ਮੁੱਦਾ ਹੈ, ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ। ਅੱਜ ਵੀ ਅੰਮ੍ਰਿਤਸਰ ਦੀ ਜਨਤਾ ਉਹੀ ਚਾਹੁੰਦੀ ਹੈ ਤੇ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਕਿ ਇਹ ਜਿਹੜੀ ਡਿਵੈਲਪਮੈਂਟ ਹੈ, ਜਿਹੜੇ ਇਸ਼ੂਜ਼ ਨੇ ਉਹੀ ਹਾਲੇ ਵੀ ਇਸ਼ੂਜ਼ ਨੇ, ਲੇਕਿਨ ਦੁਨੀਆ ਕਿੱਥੇ ਦੀ ਕਿੱਥੇ ਚਲੀ ਗਈ ਹੈ। ਜਦੋਂ ਮੈਂ ਤੁਹਾਡੇ ਨਾਲ ਉਦੋਂ ਗੱਲ ਕਰਦਾ ਸੀ, I T ਸਭ ਤੋਂ ਜ਼ਰੂਰੀ ਸੀ, ਅਸੀਂ ਉਹ ਵੀ ਮਿਸ ਕਰ ਗਏ ਹਾਂ। ਹੁਣ I T ਵੀ ਪਿੱਛੇ ਚਲੀ ਗਈ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਸਭ ਤੋਂ ਅੱਗੇ ਆ। ਅਸੀਂ ਤਾਂ I T ਤੱਕ ਨਹੀਂ ਪਹੁੰਚੇ, ਆਰਟੀਫੀਸ਼ੀਅਲ ਇੰਟੈਲੀਜੈਂਸ ਤਾਂ ਬਾਅਦ ਚ ਆਣੀ ਆ। ਇਸ ਕਰਕੇ ਤੁਹਾਡੇ ਥਰੂ ਮੈਂ ਉਹੀ ਰਿਕੁਐਸਟ ਕਰਦਾ ਸਾਰੇ ਭਰਾਵਾਂ ਭੈਣਾਂ ਨੂੰ, ਮਾਪਿਆਂ ਨੂੰ ਕਿ ਐਜੂਕੇਸ਼ਨ 'ਚ ਅਸੀਂ ਫੋਕਸ ਕਰੀਏ। ਅਗਰ ਅਸੀਂ ਆਪਣੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਨਹੀਂ ਦਿੱਤੀ, ਜਿਹਦੇ ਨਾਲ ਉਹਨਾਂ ਦੀ ਸਕਿੱਲ ਆਵੇ, ਹੁਨਰ ਆਵੇ, ਤੇ ਅਸੀਂ ਆਪਣੀ ਅਗਲੀ ਸਦੀਆਂ ਲਈ ਜਿਹੜੀ ਸਾਡੀ ਰਿਸਪੌਂਸਿਬਿਲਿਟੀ ਹੈ ਉਹ ਅਸੀਂ ਅਦਾ ਨਹੀਂ ਕਰਾਂਗੇ।
ਸੰਧੂ ਸਾਹਿਬ, ਅੱਜ ਬਿਹਾਰ ਦੇ ਵਿੱਚ ਵੀ ਅ, ਭਾਜਪਾ ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ? ਐਂਡੀ
ਸਾਹਮਣੇ ਵਿਜ਼ੀਬਲ ਹੈ, ਉੱਥੇ ਵੀ ਡਿਵੈਲਪਮੈਂਟ ਦੀ ਜਿੱਤ ਹੈ। ਕਾਫੀ ਕਮੈਂਟਰੀ ਆਈ ਹੈ, ਉਹ ਤੋਂ ਮੈਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ। ਜਿਹੜੀਆਂ ਫਿਗਰਸ ਨੇ, as they say, figure speak for themselves. ਤੁਸੀਂ ਨੰਬਰਸ ਦੇਖ ਲਓ, ਅਕ੍ਰੋਸ ਦਾ ਬੋਰਡ ਸਪੋਰਟ ਮਿਲੀ ਹੈ ਔਰ ਇਹ ਡਿਵੈਲਪਮੈਂਟ ਏਜੰਡਾ ਜਿਹੜਾ ਪ੍ਰਾਈਮ ਮਿਨਿਸਟਰ ਦਾ ਹੈਗਾ ਆ ਤੇ ਬਿਹਾਰ ਚੀਫ ਮਿਨਿਸਟਰ ਦਾ ਆ, ਪੰਜਾਬ 'ਚ ਵੀ ਡਿਵੈਲਪਮੈਂਟ ਦੀ ਬਹੁਤ ਜ਼ਰੂਰਤ ਹੈ।
ਸਰ, ਸ਼ਹਿਰ ਦੀ ਗੱਲ ਭਾਜਪਾ ਦੇ ਨਾਲ ਗੱਲ ਕੀਤੀ ਗਈ ਹੈ, ਕਿਹੜੀ ਗੱਲ ਅੱਜ ਲੋਕਾਂ ਦੇ ਵੱਲੋਂ ਕੀਤੀ ਗਈ ਹੈ ਜੀ ਇੱਥੇ ਆ ਕੇ?
ਮੈਂ ਤੇ ਜਿਹੜੀ ਗੱਲ ਤੁਹਾਨੂੰ ਕਹਿਣੀ ਸੀ, ਮੈਂ ਕਹੀ ਹੈ।
ਮੰਗ ਕੀ ਹੈ ਲੋਕਾਂ ਦੀ, ਕਿਹੜੇ ਕੰਮ ਹੋਣ ਵਾਲੇ ਨੇ ਅੰਮ੍ਰਿਤਸਰ ਦੇ ਵਿੱਚ?
ਤੁਹਾਨੂੰ ਤੁਹਾਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ ਕਿਹੜੇ ਕੰਮ ਹੋਣੇ ਚਾਹੀਦੇ ਆ।
ਹਾਂਜੀ।
ਲਾਅ ਐਂਡ ਆਰਡਰ ਵਧੀਆ ਹੋ ਗਿਆ, ਇੱਥੇ ਕ੍ਰਾਈਮ ਘਟ ਗਿਆ, ਨਸ਼ਾ ਘਟ ਗਿਆ, ਇਹ ਸਾਰੇ ਇਸ਼ੂ, ਪਾਣੀ, ਕਲੀਨ ਵਾਟਰ ਦੀ ਗੱਲ ਕੀਤੀ ਸੀ ਅਸੀਂ, ਇਹ ਸਫਾਈ ਦੀ। ਅੱਜ ਮੈਂ ਜ- ਮਜੀਠਾ ਰੋਡ 'ਤੇ ਜਾ ਰਿਹਾ ਸੀਗਾ, ਇੱਕ ਉੱਥੇ ਵੂਮਨ ਸਟਾਰਟਅਪ ਹੈਗਾ ਜਿਹੜਾ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨੂੰ ਹਾਈਲਾਈਟ। ਰਸਤੇ 'ਚ ਰਸਤੇ 'ਚ ਗਾਰਬੇਜ ਦਾ ਸੁੱਟਿਆ ਹੋਇਆ ਲੋਕਾਂ ਨੇ, ਤੁਸੀਂ ਆਪ ਹੀ ਦੇਖ ਰਹੇ ਹੋ। ਸੋ ਤੁਸੀਂ ਕੌਨਸ਼ੀਅਸ ਕਰਵਾਓ ਲੋਕਾਂ ਨੂੰ ਕਿ ਬਈ ਇਹ ਸਾਡੀ ਹਾਲਤ ਹੈ।
ਠੀਕ ਹੈ ਠੀਕ ਹੈ, ਓਕੇ ਜੀ।